ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਿਜਲੀ ਦੀ ਘਾਟ ਨਾਲ ਜੂਝ ਰਹੇ ਲੋਕਾਂ ਦੀ ਮਦਦ ਦੇ ਲਈ ਬੀਬੀ ਕੌਲਾਂ ਭਲਾਈ ਕੇਂਦਰ ਟਰੱਸਟ ਨੇ ਭਾਈ ਕੁਬਾਰ ਸਿੰਘ ਦੀ ਅਗਵਾਈ ਹੇਠ ਛੇਵੀਂ ਵਾਰੀ ਰਾਹਤ ਸਮੱਗਰੀ ਭੇਜੀ ਹੈ। ਇਸ ਖੇਪ ਦੇ ਵਿੱਚ ਸੋਲਰ ਲਾਈਟਾਂ, ਡਾਇਪਰ, ਮੱਛਰਦਾਨੀਆਂ, ਰਾਸ਼ਨ, ਦੁੱਧ ਦੇ ਪੈਕੇਟ ਤੇ ਮੈਡੀਕਲ ਕਿੱਟਾਂ ਵਰਗੀਆਂ ਜ਼ਰੂਰੀ ਵਸਤਾਂ ਸ਼ਾਮਲ ਹਨ। ਇਸ ਦੇ ਨਾਲ ਮੈਡੀਕਲ ਟੀਮਾਂ ਵੀ ਰਵਾਨਾ ਕੀਤੀਆਂ ਗਈਆਂ ਨੇ, ਜੋ ਚਮੜੀ ਦੇ ਰੋਗ, ਬੁਖਾਰ ਅਤੇ ਡੇਂਗੂ ਵਰਗੀਆਂ ਬਿਮਾਰੀਆਂ ਤੋਂ ਲੋਕਾਂ ਦੀ ਸਿਹਤ ਤੇ ਦੇਖਭਾਲ ਕਰਨਗੀਆਂ। ਭਾਈ ਗੁਰਇਕਬਾਲ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੀ ਇਹ ਸੇਵਾ ਕਿਸੇ ਪ੍ਰਚਾਰ ਲਈ ਨਹੀਂ, ਸਗੋਂ ਖਾਲਸੇ ਦੇ ਸਿਧਾਂਤ ਅਨੁਸਾਰ ਲੋਕਾਂ ਦੀ ਭਲਾਈ ਲਈ ਹੈ। ਇਹ ਸਾਰੀ ਸਮੱਗਰੀ ਹਰੀਕੇ ਤਾਰਨ, ਤਰਨਤਾਰਨ, ਫਿਰੋਜ਼ਪੁਰ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਭੇਜੀ ਗਈ ਹੈ।
ਜਾ ਰਹੀ ਹੈ, ਕਿੱਥੇ ਜਾ ਰਹੀ ਹੈ ਜੀ?
ਇਹ ਸਾਰਿਆਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਛੇਵੀਂ ਖੇਪ ਜਾ ਰਹੀ ਹੈ। ਪੰਜ ਖੇਪਾਂ ਹਸਪਤਾਲ ਤੇ ਭਲਾਈ ਕੇਂਦਰ ਤੋਂ ਗਈਆਂ, ਅੱਜ ਛੇਵੀਂ ਖੇਪ ਜਾ ਰਹੀ ਹੈ। ਇਹ ਆਪਾਂ ਤਰਨਤਾਰਨ, ਪੱਟੀ, ਹਰੀਕੇ ਇਸ ਸਾਈਡ ਵਾਲਾ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਾ ਰਹੇ ਹਾਂ। ਕੱਲ੍ਹ ਸਾਡੇ ਮੇਰੇ ਨਾਲ ਖੜੇ ਆ ਮਨਪ੍ਰੀਤ ਸਿੰਘ ਜੀ ਭੋਲੂ ਵੀਰ ਜੀ, ਇਹ ਮਨਦੀਪ ਸਿੰਘ ਜੀ, ਮਨਦੀਪ ਸਿੰਘ ਜੀ ਭੋਲੂ ਵੀਰ ਜੀ, ਇਹ ਕੱਲ੍ਹ ਸਾਰਾ ਵਿਜ਼ਿਟ ਕਰਕੇ ਆਏ ਆ ਤੇ ਕਿੱਥੇ ਕੀ ਲੋੜ ਹੈ ਉਹ ਚੀਜ਼ਾਂ ਜਿਹੜੀਆਂ ਨੇ ਲਿਜਾਈਆਂ ਜਾਣ। ਆਪ ਜੀ ਸਾਰੇ ਪੱਤਰਕਾਰਾਂ ਨੂੰ ਸਾਡੇ ਤੋਂ ਜ਼ਿਆਦਾ ਨੌਲੇਜ ਹੈ ਕਿ ਰਾਸ਼ਨ ਬਹੁਤ ਜਾ ਚੁੱਕਾ ਹੈ। ਰਾਸ਼ਨ ਕਈਆਂ ਕੋਲ ਤਿੰਨ ਤਿੰਨ ਮਹੀਨੇ ਦਾ ਵੀ ਹੋ ਗਿਆ, ਚਾਰ ਚਾਰ ਮਹੀਨੇ ਦਾ ਵੀ ਹੋ ਗਿਆ। ਤੇ ਮੈਂ ਤੁਹਾਨੂੰ ਇਹ ਇੱਕ ਪਿਆਰ ਭਰੀ ਅਸੀਸ ਲੈਣੀ ਚਾਹੁੰਦਾ ਵਾਂ ਕਿ ਦਿੱਲੀ ਦੀਆਂ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਮਗਰ ਖੜੀਆਂ ਮੇਰੇ, ਔਰ ਐਕਤਾਂ ਨਵੇਕਲੀਆਂ ਆਈਟਮਾਂ ਜਾ ਰਹੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅਚਾਰ ਜਾ ਰਿਹਾ, ਮੱਛਰਦਾਨੀ ਜਾ ਰਹੀ ਹੈ, ਡਾਈਪਰ, ਸਰਚ ਲਾਈਟ ਜਿਹੜੀ ਚਾਨਣੇ ਦੇ ਨਾਲ ਹੀ ਆਪਣੇ ਆਪ ਚਾਰਜ ਹੋ ਜਾਇਆ ਕਰੇਗੀ, ਚੌਵੀ ਘੰਟੇ ਚੱਲੇਗੀ, ਉਹ ਵੀ ਸਰਚ ਲਾਈਟਾਂ ਵੀ ਜਾ ਰਹੀਆਂ। ਦੁੱਧ ਪੈਕਟਾਂ ਵਾਲਾ, ਮਾਚਸ, ਕੋਲਗੇਟ, ਬੁਰਸ਼, ਬੇਲ ਪੂੜੀ, ਜਿਹੜੀ ਇਹ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੰਬਾ ਟਾਈਮ ਕੰਮ ਆ ਜਾਣ। ਰਸ ਜਾ ਰਹੇ ਹੈ ਤੇ ਚੋਕਰ ਜਾ ਰਿਹਾ ਤਿੰਨ ਸੌ ਬੋਰੀ। ਕੱਲ੍ਹ ਜਦੋਂ ਵਿਜ਼ਿਟ ਕਰਕੇ ਆਏ ਆ ਵੀ ਉੱਥੇ ਪਸ਼ੂਆਂ ਦਾ ਜਿਹੜਾ ਚੋਕਰ ਹੈ ਬਹੁਤ ਲੋੜ ਹੈ। ਇੱਕ ਟਰਾਲੀ ਉਹ ਲੱਦੀ ਪਈ ਹੈ, ਇੱਕ ਟਰਾਲੀ ਆ ਇੱਧਰ ਤੁਸੀਂ ਸਾਰੀ ਦੇਖੀ ਹੈ ਪੱਤਰਕਾਰਾਂ ਨੇ। ਇਹ ਚੋਕਰ ਵੀ ਜਾ ਰਿਹਾ ਤੇ ਰਸ ਵੀ ਜਾ ਰਿਹਾ ਹੈ, ਡਿਸਪੋਜ਼ਲ ਪਾਣੀ ਜਾ ਰਿਹਾ ਬੋਤਲਾਂ ਵਾਲਾ, ਓਡੋਮਾਸ ਜਾ ਰਹੀ ਹੈ, ਮੱਛਰਾਂ ਦੀ ਅਗਰਬੱਤੀ ਜਾ ਰਹੀ ਹੈ ਔਰ ਇੱਕ ਮੈਡੀਸਨ ਕਿੱਟ ਬਣਾਈ ਹੈ, ਉਹ ਤੁਸੀਂ ਆਪੇ ਹੁਣ ਕੈਮਰੇ 'ਚ ਦਿਖਾ ਲੈਣਾ, ਖੋਲ੍ਹ ਕੇ ਦਿਖਾਵਾਂਗੇ। ਉਹ ਦਿੱਲੀ ਦੀਆਂ ਸੰਗਤਾਂ ਨੇ ਪੂਰੀ ਦਿਹਾੜੀ ਲਾ ਕੇ ਮੈਡੀਸਨ ਕਿੱਟ ਬਣਾਈ ਹੈ, ਜਿਹਦੇ 'ਚ ਪੇਟ ਦਰਦ ਦੀ ਗੋਲੀ, ਇਨਫੈਕਸ਼ਨ ਦੀ ਗੋਲੀ, ਬੁਖਾਰ ਦੀ ਗੋਲੀ, ਡੈਟੋਲ, ਇਸ ਤਰ੍ਹਾਂ ਦੀ ਸਾਰੀ ਮੈਡੀਸਨ ਕਿੱਟ ਹੈ। ਇਹ ਹਰ ਪੱਤੇ ਤੇ ਪੰਜਾਹ।